ਕਿਸਾਨ ਭਰਾਵੋ, ਗੁਲਾਬੀ ਸੁੰਡੀ ਦੀ ਗੱਲ ਕਰਦੇ ਹਾਂ। ਪਿਛਲੇ ਸਾਲ ਜਿਹੜੇ ਖੇਤ ਦੇ ਵਿੱਚ, ਜਿਹੜੇ ਏਰੀਏ ਦੇ ਵਿੱਚ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਸੀਗਾ ਕਣਕ ਦੇ ਵਿੱਚ, ਉਹ ਏਰੀਏ ਦੇ ਵਿੱਚ ਤੁਸੀਂ 10 ਤੋਂ 15 ਨਵੰਬਰ ਦੇ ਵਿੱਚ ਵਿੱਚ ਹੀ ਕਣਕ ਦੀ ਬਿਜਾਈ ਕਰਨੀ ਹੈਗੀ। ਜੇ ਤੁਸੀਂ ਅਗੇਤੀ ਬਿਜਾਈ ਕਰਦੇ ਹੋ, ਅੱਗੇ ਜਾ ਕੇ ਤੁਹਾਡੇ ਖੇਤ ਦੇ ਵਿੱਚ ਕਣਕ ਦੇ ਵਿੱਚ ਸੁੰਡੀ ਦਾ ਕਿਤੇ ਨਾ ਕਿਤੇ ਦਿੱਕਤ ਆ ਸਕਦੀ ਹੈ। ਤਾਂ ਕਰਕੇ ਤੁਸੀਂ 10 ਤੋਂ 15 ਨਵੰਬਰ ਦੇ ਵਿੱਚ ਵਿੱਚ ਹੀ ਕਣਕ ਦੀ ਬਿਜਾਈ ਕਰਨੀ ਹੈ। ਜਿਹੜੀ ਮਰਜ਼ੀ ਵੈਰਾਈਟੀ ਬੀਜ ਲਓ, 10 ਤੋਂ 15 ਨਵੰਬਰ ਬਿਲਕੁਲ ਢੁਕਵਾਂ ਸਮਾਂ ਗਾ ਕਣਕ ਦੀ ਬਿਜਾਈ ਦਾ। ਜਿਹੜੀ ਵੀ ਮਰਜ਼ੀ ਤੁਸੀਂ ਵੈਰਾਈਟੀ ਬੀਜਣੀ ਹੈ, 10 ਤੋਂ 15 ਨਵੰਬਰ ਦੇ ਵਿੱਚ ਵਿੱਚ ਤੁਸੀਂ ਬੀਜ ਸਕਦੇ ਹੋ। ਬਾਕੀ ਜਿਹੜੇ ਏਰੀਏ ਦੇ ਬਾਸਮਤੀ ਦੇ ਵਿੱਚ ਸੁੰਡੀ ਦਾ ਅਟੈਕ ਜ਼ਿਆਦਾ ਸੀਗਾ ਜਾਂ ਬਾਸਮਤੀ ਤੁਹਾਡੇ ਨੇੜੇ ਜ਼ਿਆਦਾ ਲੱਗੀ ਹੈ, ਤਾਂ ਉਹ ਏਰੀਏ ਦੇ ਵਿੱਚ ਵੀ ਤੁਸੀਂ 10 ਤੋਂ 15 ਨਵੰਬਰ ਦੇ ਵਿੱਚ ਵਿੱਚ ਕਣਕ ਦੀ ਬਿਜਾਈ ਕਰਨੀ ਹੈ। ਅਗੇਤੀ ਬਿਜਾਈ ਤੁਸੀਂ ਨਹੀਂ ਕਰਨੀ। ਇੱਕ ਹੋਰ ਭਰਾ ਪੁੱਛ ਰਹੇ ਨੇਗੇ ਵੀ ਕਣਕ ਦੇ ਬੀਜ ਨੂੰ ਲੱਗਣ ਵਾਲੀ ਇਹੋ ਜਿਹੀ ਦਵਾਈ ਦੱਸੋ, ਸੀਡ ਟਰੀਟਮੈਂਟ ਦੱਸੋ, ਜਿਹਦੇ ਨਾਲ ਸਾਡੇ ਬੀਜ ਨੂੰ ਅਸੀਂ ਦਵਾਈ ਲਾ ਦਈਏ ਤਾਂ ਸਾਡੇ ਖੇਤ ਦੇ ਵਿੱਚ ਗੁਲਾਬੀ ਸੁੰਡੀ ਦਾ ਹਮਲਾ ਨਾ ਹੋਵੇ। ਤਾਂ ਮੈਂ ਇੱਥੇ ਦੱਸਣਾ ਚਾਹੁੰਦਾ, ਯੂਨੀਵਰਸਿਟੀ ਵੱਲੋਂ ਇਸ ਤਰ੍ਹਾਂ ਦੀ ਕੋਈ ਦਵਾਈ ਸਿਫਾਰਸ਼ ਨਹੀਂ ਕੀਤੀ ਗਈ, ਨਾ ਹੀ ਇਸ ਤਰ੍ਹਾਂ ਦੀ ਕੋਈ ਸੀਡ ਟਰੀਟਮੈਂਟ ਬਣਿਆ ਗਾ ਜਿਹੜਾ ਕਿ ਸੁੰਡੀ ਦਾ ਅਟੈਕ ਆਪਾਂ ਰੋਕ ਦਈਏ ਬੀਜ ਨੂੰ ਲਾ ਕੇ ਦਵਾਈ। ਇਸ ਤਰ੍ਹਾਂ ਦੀ ਕੋਈ ਦਵਾਈ, ਕੋਈ ਸੀਡ ਟਰੀਟਮੈਂਟ ਯੂਨੀਵਰਸਿਟੀ ਵੱਲੋਂ ਨਹੀਂ ਸਿਫਾਰਸ਼ ਹੈਗਾ। ਬਾਕੀ ਜਿਹੜੇ ਏਰੀਏ ਦੇ ਵਿੱਚ ਸੁੰਡੀ ਦਾ ਅਟੈਕ ਹੈਗਾ ਸੀਗਾ ਪਿਛਲੇ ਸਾਲ ਕਣਕ ਦੇ ਵਿੱਚ, 10 ਤੋਂ 15 ਨਵੰਬਰ ਦੇ ਵਿੱਚ ਵਿੱਚ ਹੀ ਤੁਸੀਂ ਬਿਜਾਈ ਕਰਿਓ। ਬਹੁਤ ਵਧੀਆ ਟਾਈਮ ਆਗਾ, ਕੋਈ ਮਰਜ਼ੀ ਵੈਰਾਈਟੀ ਬੀਜ ਲਿਓ, ਤੁਹਾਡੇ ਅੱਗੇ ਜਾ ਕੇ ਸੁੰਡੀ।